ਇੱਕ ਪਿੰਡ ਵਿੱਚ ਰਹਿਣ ਵਾਲਾ ਮੁੰਡਾ ਪੁਰਾਣੀਆਂ ਬੁਰੀਆਂ ਘਟਨਾਵਾਂ ਨੂੰ ਨਾ ਭੁੱਲਣ ਕਰਕੇ ਅਤੇ ਇੱਕ ਹੀ ਚੀਜ਼ ਬਾਰੇ ਬਾਰ-ਬਾਰ ਸੋਚਣ ਦੀ ਆਦਤ ਤੋਂ ਪਰੇਸ਼ਾਨ ਸੀ। ਜੇ ਉਸ ਨੂੰ ਕੋਈ ਕੁਝ ਕਹਿ ਦਿੰਦਾ ਜਾਂ ਉਸ ਦੇ ਨਾਲ ਕੁਝ ਗਲਤ ਹੋ ਜਾਂਦਾ ਤਾਂ ਉਹ ਬਸ ਉਸੇ ਘਟਨਾ ਬਾਰੇ ਸਾਰਾ ਦਿਨ ਸੋਚਦਾ ਰਹਿੰਦਾ। ਉਹੀ ਗੱਲ ਉਸ ਦੇ ਦਿਮਾਗ ਵਿੱਚ ਹਰ ਸਮੇਂ ਘੁੰਮਦੀ ਰਹਿੰਦੀ। ਫਿਰ ਉਹ ਆਪਣੇ ਨਾਲ ਹੋਈ ਕਿਸੇ ਬੁਰੀ ਘਟਨਾ ਦੇ ਲਈ ਜਾਂ ਤਾਂ ਆਪਣੀ ਕਿਸਮਤ ਨੂੰ ਜਾਂ ਰੱਬ ਨੂੰ ਉਲਾਂਭੇ ਦਿੰਦਾ ਰਹਿੰਦਾ, ਜਾਂ ਫਿਰ ਆਪਣੇ ਮਨ ਵਿੱਚ ਉਸ ਇਨਸਾਨ ਤੋਂ ਬਦਲਾ ਲੈਣ ਬਾਰੇ ਸੋਚਦਾ ਜਿਸ ਨੇ ਉਸ ਨੂੰ ਕੁਝ ਕਿਹਾ ਹੁੰਦਾ ਸੀ ਜਾਂ ਉਸ ਦੇ ਨਾਲ ਕੁਝ ਗਲਤ ਕੀਤਾ ਹੁੰਦਾ ਸੀ। ਆਪਣੀ ਇਸ ਜ਼ਿਆਦਾ ਸੋਚਣ ਦੀ ਆਦਤ ਕਰਕੇ ਨਾ ਤਾਂ ਉਸ ਦੇ ਲੋਕਾਂ ਨਾਲ ਚੰਗੇ ਰਿਸ਼ਤੇ ਸਨ ਤੇ ਨਾ ਹੀ ਉਹ ਕਿਸੇ ਕੰਮ ਨੂੰ ਸਹੀ ਢੰਗ ਨਾਲ ਕਰ ਪਾਉਂਦਾ ਸੀ। ਉਹ ਹਰ ਸਮੇਂ ਤਣਾਅ ਤੇ ਪਰੇਸ਼ਾਨੀ ਦੀ ਹਾਲਤ ਵਿੱਚ ਰਹਿੰਦਾ ਸੀ। ਉਸ ਦੀ ਅਜਿਹੀ ਹਾਲਤ ਨੂੰ ਦੇਖ ਕੇ ਉਸ ਦੇ ਇੱਕ ਦੋਸਤ ਨੇ ਸਲਾਹ ਦਿੱਤੀ ਕਿ ਨਾਲ ਦੇ ਪਿੰਡ ਵਿੱਚ ਇੱਕ ਸੰਤ ਮਹਾਤਮਾ ਰਹਿੰਦਾ ਹੈ, ਤੂੰ ਉਸ ਦੇ ਕੋਲ ਜਾ ਕੇ ਆ, ਉਹ ਤੇਰੀਆਂ ਸਮੱਸਿਆਵਾਂ ਦਾ ਕੋਈ ਨਾ ਕੋਈ ਹੱਲ ਜ਼ਰੂਰ ਦੱਸੇਗਾ। ਉਹ ਮੁੰਡਾ ਆਪਣੇ ਦੋਸਤ ਦੀ ਗੱਲ ਸੁਣ ਕੇ ਅਗਲੇ ਹੀ ਦਿਨ ਉਸ ਮਹਾਤਮਾ ਕੋਲ ਚਲਾ ਜਾਂਦਾ ਹੈ ਅਤੇ ਆਪਣੀ ਸਮੱਸਿਆ ਉਸ ਨੂੰ ਦੱਸਦਾ ਹੈ ਕਿ ਕਿਵੇਂ ਉਹ ਇੱਕ ਹੀ ਘਟਨਾ ਦੇ ਬਾਰੇ ਵਿੱਚ ਬਾਰ-ਬਾਰ ਸੋਚਦਾ ਰਹਿੰਦਾ ਹੈ ਤੇ ਉਹ ਪੁਰਾਣੀਆਂ ਗੱਲਾਂ ਤੇ ਯਾਦਾਂ ਨੂੰ ਭੁੱਲ ਨਹੀਂ ਪਾਉਂਦਾ। ਉਸ ਮੁੰਡੇ ਦੀਆਂ ਗੱਲਾਂ ਨੂੰ ਸੁਣ ਕੇ ਮਹਾਤਮਾ ਉੱਥੋਂ ਉੱਠ ਕੇ ਕੁਟੀਆ ਵਿੱਚ ਚਲਾ ਜਾਂਦਾ ਹੈ। ਮਹਾਤਮਾ ਦਾ ਬਿਨਾਂ ਕੋਈ ਉੱਤਰ ਦਿੱਤੇ ਇੱਦਾਂ ਚਲੇ ਜਾਣਾ ਮੁੰਡੇ ਨੂੰ ਕੁਝ ਅਜੀਬ ਜਿਹਾ ਲੱਗਿਆ, ਪਰ ਉਹ ਫੇਰ ਵੀ ਉੱਥੇ ਹੀ ਬੈਠਾ ਰਿਹਾ। ਥੋੜ੍ਹੀ ਦੇਰ ਬਾਅਦ ਉਹ ਦੇਖਦਾ ਹੈ ਕਿ ਮਹਾਤਮਾ ਮਿੱਟੀ ਦੇ ਇੱਕ ਗਲਾਸ ਵਿੱਚ ਪਾਣੀ ਭਰ ਕੇ ਉਸ ਦੇ ਵੱਲ ਆ ਰਹੇ ਸਨ। ਮਹਾਤਮਾ ਉਸ ਮੁੰਡੇ ਕੋਲ ਆ ਕੇ ਕਹਿੰਦਾ ਹੈ, ਦੱਸੋ ਇਸ ਗਲਾਸ ਦਾ ਵਜ਼ਨ ਕਿੰਨਾ ਹੋਵੇਗਾ? ਮੁੰਡੇ ਨੇ ਕਿਹਾ, ਮੈਂ ਇੱਕਦਮ ਸਹੀ ਤਾਂ ਨਹੀਂ ਦੱਸ ਸਕਦਾ, ਪਰ ਇਸ ਗਲਾਸ ਦਾ ਵਜ਼ਨ ਬਹੁਤ ਹੀ ਘੱਟ ਹੈ। ਹੁਣ ਮਹਾਤਮਾ ਨੇ ਥੋੜ੍ਹਾ ਗੰਭੀਰ ਹੋ ਕੇ ਕਿਹਾ, ਮੇਰਾ ਪ੍ਰਸ਼ਨ ਇਹ ਹੈ ਕਿ ਜੇ ਮੈਂ ਇਸ ਗਲਾਸ ਨੂੰ ਥੋੜ੍ਹੀ ਦੇਰ ਇੱਦਾਂ ਹੀ ਫੜ ਕੇ ਖੜ੍ਹਾ ਰਹਾਂ ਤਾਂ ਕੀ ਹੋਵੇਗਾ? ਮੁੰਡੇ ਨੇ ਕਿਹਾ, ਕੁਝ ਵੀ ਨਹੀਂ ਹੋਵੇਗਾ। ਮਹਾਤਮਾ ਨੇ ਫੇਰ ਪੁੱਛਿਆ, ਜੇ ਮੈਂ ਇਹੀ ਗਲਾਸ ਨੂੰ ਇੱਕ ਘੰਟੇ ਤੱਕ ਇਸੇ ਤਰ੍ਹਾਂ ਫੜ ਕੇ ਰੱਖਾਂ ਤਾਂ ਫਿਰ ਕੀ ਹੋਊ? ਤੁਹਾਡੇ ਹੱਥ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇਗਾ, ਮੁੰਡੇ ਨੇ ਕਿਹਾ। ਮਹਾਤਮਾ ਨੇ ਫੇਰ ਪ੍ਰਸ਼ਨ ਕੀਤਾ ਕਿ ਜੇ ਮੈਂ ਇਸ ਗਲਾਸ ਨੂੰ ਇਸੇ ਤਰ੍ਹਾਂ ਪੂਰਾ ਦਿਨ ਫੜ ਕੇ ਖੜ੍ਹਾ ਰਹਾਂ ਫੇਰ ਕੀ ਹੋਊ? ਤੁਹਾਡੇ ਹੱਥ ਵਿੱਚ ਬਹੁਤ ਭਿਆਨਕ ਦਰਦ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡਾ ਹੱਥ ਸੁੰਨ ਵੀ ਹੋ ਸਕਦਾ ਹੈ। ਤੁਹਾਡੀਆਂ ਮਾਸਪੇਸ਼ੀਆਂ 'ਚ ਬਹੁਤ ਜ਼ਿਆਦਾ ਤਣਾਅ ਆ ਸਕਦਾ ਹੈ ਅਤੇ ਇੱਥੋਂ ਤੱਕ ਕਿ ਤੁਹਾਡੇ ਹੱਥ ਨੂੰ ਅਧਰੰਗ ਵੀ ਮਾਰ ਸਕਦਾ ਹੈ। ਮਹਾਤਮਾ ਨੇ ਕਿਹਾ, ਬਹੁਤ ਵਧੀਆ, ਪਰ ਕੀ ਇਸ ਦੌਰਾਨ ਗਲਾਸ ਦਾ ਵਜ਼ਨ ਵਧਿਆ? ਮੁੰਡੇ ਨੇ ਕਿਹਾ, ਨਹੀਂ, ਵਜ਼ਨ ਤਾਂ ਨਹੀਂ ਵਧਿਆ।
ਭਲਾ ਫਿਰ ਹੱਥ ਵਿੱਚ ਦਰਦ ਤੇ ਮਾਸਪੇਸ਼ੀਆਂ ਵਿੱਚ ਤਣਾਅ ਕਿਉਂ ਆਇਆ? ਮਹਾਤਮਾ ਨੇ ਉਸ ਨੂੰ ਪੁੱਛਿਆ। ਮੁੰਡੇ ਨੇ ਕਿਹਾ, ਬਹੁਤ ਦੇਰ ਤੱਕ ਇਸ ਨੂੰ ਫੜੇ ਰੱਖਣ ਦੇ ਕਾਰਨ। ਮਹਾਤਮਾ ਨੇ ਫੇਰ ਪ੍ਰਸ਼ਨ ਕੀਤਾ, ਹੁਣ ਇਸ ਦਰਦ ਤੋਂ ਛੁਟਕਾਰਾ ਪਾਉਣ ਲਈ ਮੈਂ ਕੀ ਕਰਾਂ? ਗਿਲਾਸ ਨੂੰ ਥੱਲੇ ਰੱਖ ਦਿਓ, ਮੁੰਡੇ ਨੇ ਉੱਤਰ ਦਿੱਤਾ। ਮਹਾਤਮਾ ਨੇ ਕਿਹਾ, ਬਿਲਕੁਲ ਸਹੀ, ਤੇ ਜੀਵਨ ਦੀਆਂ ਪਰੇਸ਼ਾਨੀਆਂ ਵੀ ਕੁਝ ਇਸੇ ਤਰ੍ਹਾਂ ਹੁੰਦੀਆਂ ਨੇ। ਇਹਨਾਂ ਨੂੰ ਕੁਝ ਸਮੇਂ ਤੱਕ ਹੀ ਆਪਣੇ ਦਿਮਾਗ ਵਿੱਚ ਰੱਖੋ ਤਾਂ ਲੱਗੇਗਾ ਕਿ ਸਭ ਕੁਝ ਠੀਕ ਹੈ। ਇਹਨਾਂ ਬਾਰੇ ਜ਼ਿਆਦਾ ਦੇਰ ਤੱਕ ਸੋਚਣ ਨਾਲ ਤੁਹਾਨੂੰ ਤਕਲੀਫ ਹੋਣ ਲੱਗ ਜਾਵੇਗੀ ਤੇ ਜੇ ਤੁਸੀਂ ਇਹਨਾਂ ਨੂੰ ਹੋਰ ਵੀ ਜ਼ਿਆਦਾ ਦੇਰ ਤੱਕ ਦਿਮਾਗ ਵਿੱਚ ਰੱਖੋਗੇ ਤਾਂ ਇਹ ਤੁਹਾਨੂੰ ਅਸ਼ਾਂਤ ਅਤੇ ਪਾਗਲ ਕਰਨ ਲੱਗ ਜਾਣਗੀਆਂ ਤੇ ਤੁਸੀਂ ਕੁਝ ਵੀ ਨਹੀਂ ਕਰ ਪਾਓਗੇ। ਮਹਾਤਮਾ ਨੇ ਮੁੰਡੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਆਪਣੇ ਜੀਵਨ ਦੀਆਂ ਪਿਛਲੀਆਂ ਗਲਤੀਆਂ ਤੇ ਘਟਨਾਵਾਂ ਬਾਰੇ ਸੋਚਣਾ ਜ਼ਰੂਰੀ ਹੈ, ਪਰ ਉਸ ਤੋਂ ਵੀ ਵੱਧ ਜ਼ਰੂਰੀ ਹੈ ਉਹਨਾਂ ਤੋਂ ਸਿੱਖ ਕੇ ਅੱਗੇ ਵਧਣਾ। ਜੇ ਤੁਸੀਂ ਇੱਕ ਹੀ ਗੱਲ ਨੂੰ ਫੜ ਕੇ ਬੈਠੇ ਰਹਿੰਦੇ ਹੋ ਤਾਂ ਠੀਕ ਉਸੇ ਗਲਾਸ ਦੇ ਵਾਂਗੂ ਇਹ ਵੀ ਤੁਹਾਡੇ ਜੀਵਨ ਵਿੱਚ ਦਰਦ ਪੈਦਾ ਕਰ ਦੇਣਗੀਆਂ। ਜੇ ਤੁਸੀਂ ਅੱਜ ਆਪਣੇ ਅਤੀਤ ਨੂੰ ਲੈ ਕੇ ਬੈਠੇ ਰਹਿੰਦੇ ਹੋ ਤਾਂ ਇਹ ਅੱਜ ਵੀ ਤੁਹਾਡੇ ਹੱਥੋਂ ਨਿਕਲ ਜਾਵੇਗਾ ਤੇ ਫਿਰ ਤੁਸੀਂ ਭਵਿੱਖ ਵਿੱਚ ਇਸ ਦੇ ਲਈ ਪਛਤਾਓਗੇ। ਇਸ ਲਈ ਅਤੀਤ ਦੀ ਚਿੰਤਾ ਵਿਅਰਥ ਹੈ। ਦੋਸਤੋ, ਇਸੇ ਤਰ੍ਹਾਂ ਅਸੀਂ ਵੀ ਆਪਣੇ ਜੀਵਨ ਵਿੱਚ ਇਹ ਗਲਾਸ ਵਰਗੀਆਂ ਹਲਕੀਆਂ ਘਟਨਾਵਾਂ ਨੂੰ ਫੜ ਕੇ ਬੈਠ ਜਾਂਦੇ ਹਾਂ, ਜਿਨ੍ਹਾਂ ਦਾ ਭਾਰ ਹੌਲੀ-ਹੌਲੀ ਇੰਨਾ ਵੱਧ ਜਾਂਦਾ ਹੈ ਕਿ ਸਾਡੇ ਤੋਂ ਕਈ ਵਾਰ ਇਹ ਸੰਭਾਲ ਹੀ ਨਹੀਂ ਹੁੰਦਾ ਤੇ ਆਪਣੀ ਖੂਬਸੂਰਤ ਜ਼ਿੰਦਗੀ ਨੂੰ ਅਸੀਂ ਨਰਕ ਬਣਾ ਬੈਠਦੇ ਹਾਂ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਕਰਨਾ ਤੇ ਹੋਰ ਲੋਕਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਤੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।